ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇਕਮੱਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ। ਜਿਹੜੇ ਮਾਨਨੀਯ ਸਾਡੇ ਨਿਆਇਧੀਸ਼ ਹੈ ਵੀਕੇ ਗੰਬਈ ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ। ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ ਹੈ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ। ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇਕਮੱਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ। ਜਿਹੜੇ ਮਾਨਨੀਯ ਸਾਡੇ ਨਿਆਇਧੀਸ਼ ਹੈ ਵੀਕੇ ਗੰਬਈ ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ। ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ ਹੈ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ। ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇਕਮੱਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ।
ਜਿਹੜੇ ਮਾਨਨੀਆ ਸਾਡੇ ਨਿਆਇਧੀਸ਼ ਹੈ VK Gambhir ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ, ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ। ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇਕਮਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ। ਜਿਹੜੇ ਮਾਨਨੀਆ ਸਾਡੇ ਨਿਆਇਧੀਸ਼ ਹੈ VK Gambhir ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ, ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ। ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇਕਮਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ। ਜਿਹੜੇ ਮਾਨਨੀਆ ਸਾਡੇ ਨਿਆਇਧੀਸ਼ ਹੈ VK Gambhir ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਈ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ। ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ ਹੈ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ। ਮੈਂ ਸੰਨੀ ਸਹੋਤਾ, ਜਨਰਲ ਸਕੱਤਰ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਔਰ ਸਾਡੇ ਨਾਲ ਜਿੰਨੀਆਂ ਵੀ ਕਾਰਪੋਰੇਸ਼ਨ ਦੀਆਂ ਜਥੇਬੰਦੀਆਂ, ਪ੍ਰਧਾਨਗੀ ਮੰਡਲ ਚੱਲਦਾ ਆ, ਅੱਜ ਸਾਰਿਆਂ ਨੇ ਇੱਕਮਤ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਬੀਜੇਪੀ ਦਾ। ਜਿਹੜੇ ਮਾਨਨੀਆ ਸਾਡੇ ਨਿਆਇਧੀਸ਼ ਹੈ VK Gambhir ਜੀ, ਉਹਨਾਂ ਤੇ ਇੱਕ ਪੜ੍ਹੇ ਲਿਖੇ ਜਿਹੜੇ ਐਡਵੋਕੇਟ, ਪੜ੍ਹੇ ਲਿਖੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਐਡਵੋਕੇਟ ਜਿਹੜੇ ਬਣਦੇ ਇਹ ਅਹੁਦੇ 'ਤੇ ਪਹੁੰਚਦੇ ਆ, ਰਕੇਸ਼ ਕਿਸ਼ੋਰ ਜੀ, ਉਹਨਾਂ ਨੇ ਉੱਤੇ ਚੱਪਲ ਮਾਰੀ ਹੈ। ਇਹ ਸਾਰੇ ਐਸੀ ਸਮਾਜ ਦਾ ਅਪਮਾਨ ਹੈ। ਇਸ ਕਰਕੇ ਇਹ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਹੋਊਗਾ ਔਰ ਅਸੀਂ ਬਹੁਤ ਜਲਦ ਇਹ ਕੋਈ ਰਣਨੀਤੀ ਤਿਆਰ ਕਰਕੇ ਬਹੁਤ ਵੱਡਾ ਪ੍ਰਦਰਸ਼ਨ ਉਲੀਕਾਂਗੇ, ਅਗਰ ਉੱਤੇ FIR ਨਹੀਂ ਹੁੰਦੀ ਤੇ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਐਡਵੋਕੇਟ ਦੀ।
ਅੱਜ ਤੁਹਾਡੇ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ, ਪ੍ਰੋਟੈਸਟ ਕੀਤਾ ਗਿਆ, ਨਹੀਂ ਕਾਰਵਾਈ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਈ?
ਅਗਲੀ ਹੁਣ ਅਸੀਂ ਸ਼ਹਿਰ ਦੀਆਂ ਜਿਹੜੀਆਂ ਸਾਡੇ ਆਪਣੇ ਜਲੰਧਰ ਸ਼ਹਿਰ ਦੀਆਂ ਸਾਰੀਆਂ ਐਸੀ ਜਥੇਬੰਦੀਆਂ ਆ, ਉਹਨਾਂ ਨਾਲ ਟਾਈ ਅਪ ਕਰਕੇ ਬਹੁਤ ਜਲਦ ਇੱਕ ਵੱਡੇ ਪ੍ਰਦਰਸ਼ਨ ਦਾ ਰੂਪਰੇਖਾ ਦੇਵਾਂਗੇ।
ਇੱਕ ਪਾਸੋਂ ਜੱਜ ਸਾਹਿਬ ਰੱਬ ਦਾ ਰੂਪ ਮੰਨਿਆ ਜਾਂਦਾ, ਇੱਕ ਇਨਸਾਫ ਮਿਲਦਾ ਹੈਗਾ। ਇੱਕ ਐਡਵੋਕੇਟ ਵੱਲੋਂ ਜੱਜ ਸਾਹਿਬ ਦੇ ਉੱਤੇ ਚੱਪਲ ਮਾਰਨ ਤੋਂ ਬਾਅਦ ਫਿਰ ਵੀ ਕੋਈ ਕਾਰਵਾਈ ਉਸ ਦੇ ਉੱਤੇ ਨਹੀਂ ਕੀਤੀ ਜਾਂਦੀ, ਇਸ ਦੇ ਬਾਰੇ ਕੀ ਹੈ?
ਇਸ ਬਾਰੇ ਬੀਜੇਪੀ ਸਰਕਾਰ ਦਵੇ ਜਵਾਬ, ਪ੍ਰਧਾਨ ਮੰਤਰੀ ਮੋਦੀ ਸਾਹਿਬ ਜਵਾਬ ਦੇਣ ਵੀ ਕਿਉਂ ਨਹੀਂ ਉੱਤੇ FIR ਦਰਜ ਹੁੰਦੀ। ਇਹੀ ਤਾਂ ਬੀਜੇਪੀ ਦੀ ਮਾਨਸਿਕਤਾ ਦੋਹਰੀ ਆ ਵੀ ਐਸੀਆਂ ਦੇ ਨਾਲ ਕਿਤੇ ਪੈਰ ਧੋਂਦੇ ਆ, ਦਿਖਾਵਾ ਕਰਦੇ ਆ, ਤਾਂ ਕਿਤੇ ਆਹ ਹਾਲ ਕਰਦੇ ਆ ਇਹਨਾਂ ਦਾ।